ਇਹ ਹੈਗੀ ਹੈ Lexus R X three fifty। ਇਹਦਾ ਆਪਾਂ ਪਾਉਣ ਲੱਗੇ ਆ water pump। ਆ ਤੁਹਾਨੂੰ ਆਵਾਜ਼ ਸੁਣਦੀ, ਖਰਾਬ ਹੋ ਗਿਆ। ਇਹਦੀ ਆ ਬੈਲਟ ਦੇਖੋ ਕੀ ਹਾਲ ਲਈ ਪਈ ਸੀ ਆਪੇ। ਤੇ water pump change ਕਰਨ ਵਾਸਤੇ ਇੱਥੇ ਆ ਕਵਰ ਲੱਗਿਆ ਸੀ, ਪਹਿਲਾਂ ਆਹ ਲਾ ਲੈਣਾ ਤੇ ਬੈਲਟ ਤਾਂ ਆਪੇ ਲਈ ਪਈ ਸੀ, ਲਾਉਣੀ ਪੈਣੀ ਹੈ। ਆ ਮਾਊਂਟ ਵੀ ਆਪਾਂ ਨੂੰ ਖੋਲ੍ਹਣੀ ਪੈਣੀ, ਸਾਰਾ ਕੁਝ ਖੋਲ੍ਹਦੇ ਹਾਂ। ਆਹ ਖੋਲ੍ਹ ਲੈਣਾ ਤੇ ਆਹ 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 ਦੋ ਆਹ ਖੋਲ੍ਹਣੇ ਪੈਣੇ ਆ। ਹੁਣ ਖੋਲ੍ਹਦੇ ਹਾਂ ਆਪਾਂ ਆਹ, ਇਹਦੇ ਹੈਗੇ ਇੱਕ, ਦੋ, ਦੋ, ਤਿੰਨ ਆਹ ਨਟ। ਇਹਨੂੰ ਖੋਲ੍ਹ ਕੇ ਲਾਉਣੇ ਆ। ਖੋਲ੍ਹ ਕੇ ਇਹਨੂੰ ਕੱਢਣ ਵਾਸਤੇ ਮਤਲਬ ਟਰਾਂਸਮਿਸ਼ਨ ਆਹ ਇੰਜਣ ਤਾਂ ਚੱਕਣਾ ਪਊਗਾ। ਇਹ ਖੋਲ੍ਹ ਰਹੇ ਹਾਂ ਆਪਾਂ ਮਾਊਂਟ water pump। ਆਹ ਦੇਖੋ, ਇੰਨੇ ਨਟ ਇਹਦੇ ਖੋਲ੍ਹਣੇ ਪੈਣੇ ਆ, ਇੰਨਾ ਡੰਗਾ ਆ ਰਿਹਾ ਆਹ ਹੋਲ ਤੇ ਆਹ ਖੋਲ੍ਹਣਾ ਪੈਣਾ ਟੈਂਸ਼ਨਰ, ਟੈਂਸ਼ਨਰ ਨਹੀਂ, ਮੰਨ ਲਓ ਵੀ ਪੁਲੀ ਜੀ। ਤੇ ਆਹ ਤਾਂ ਤੁਸੀਂ ਦੇਖ ਹੀ ਲਿਆ ਸੀ ਕੀ ਹੋਈ ਜਾਂਦਾ ਇਹਦੇ ਨਾਲ। ਤੇ ਉਦੋਂ ਗਾਂਹ ਸਾਰਾ ਉੱਥੋਂ ਤੱਕ ਖੋਲ੍ਹਣਾ ਪੈਣਾ, ਉਹ ਗਾਂਹ ਤੱਕ, ਉਹ ਗਾਂਹ ਤੱਕ, ਐਡਾ ਲੰਮਾ ਹੈ ਇਹ। ਇਹ water pump ਹੈ Lexus ਦਾ। ਇੱਧਰ ਨੂੰ ਆਪਾਂ ਕੱਸਦੇ ਹੁੰਦੇ ਹਾਂ, ਇਹਨੇ ਉੱਧਰ ਨੂੰ ਖੋਲ੍ਹਣਾ।
And the truck can just because all my Whistle is too light,
ਟੈਂਸ਼ਨਰ ਦਾ ਨਟ ਆ ਇਹ, ਇਹ ਖੋਲ੍ਹਣੇ ਪੈਣਾ S ਨਟ ਮਾਰਿਆ ਨੂੰ।
like all of it.
ਆਹ ਨਟ ਖੁੱਲ੍ਹਦਾ ਨੀਗਾ, ਇਹਦੇ ਮਾਰੇ ਨੂੰ ਇਹ ਖੋਲ੍ਹਣੀ ਪੈਣੀ ਹੈ।
So if you ever come across one of those big monsters, not not a thousand, not twelve hundred, whatever the bigger one is.
ਉਹ ਪੁਲੀ ਖੋਲ੍ਹਣੀ ਪਈ ਸੀ, ਉਹ ਵੀ ਉਹਦੇ ਥੱਲੇ ਵੀ ਨਟ ਹੈ। ਸਾਰਾ ਪਾਸਾ ਹੀ ਲਾਉਣਾ ਪਊਗਾ।
ਚੱਕੋ ਭਾਈ, ਇਹ ਹੈ water pump. ਆਹ ਦੇਖੋ ਕੀ ਕੁਛ ਹੋਇਆ ਪਿਆ, ਭੱਜਿਆ ਫਿਰਦਾ ਵਿਚਾਰਾ ਬੈਰਿੰਗ ਟੁੱਟ ਕੇ। ਆ ਇਹਦੀ ਗੈਸਕਟ, ਗੈਸਕਟਾਂ ਪਾਵਾਂਗੇ ਆਪਾਂ ਨਵੀਆਂ। ਥਰਮੋਸਟੇਟ ਪਾਉਣਾ ਆਪਾਂ ਇਹਦਾ ਨਵਾਂ।
Is it? And uh, what's that?
ਚੱਕ, ਇਹਨੂੰ ਕਰਨਾ ਚੇਂਜ। ਇਹ ਹੁਣ water pump change ਕਰਿਆ, ਇਹਨੂੰ ਵੀ ਨਾਲ ਹੀ ਚੇਂਜ। ਆ ਇਹਦੇ ਓ ਰਿੰਗ ਵੀ ਆਪਾਂ ਚੇਂਜ ਕਰਨੇ ਆ।